ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਕਿ ਹਰਮੀਤ ਸਿੰਘ ਇਹਦੇ ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੂੰ ਹਿੰਦਪਾਕ ਬਾਰਡਰ ਤੋਂ ਫਿਰ ਉਹ ਇੰਦੀ ਇੱਕ ਖੇਪ ਮਿਲੀ ਆ ਤੇ ਮਨਜੋਗ ਸੀਨੀਅਰ ਅਫਸਰਾਂ ਦੀ ਨੌਲੇਜ ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆਈ ਗੁਰਦਾਸਪੁਰ ਦੀ ਟੀਮ ਨਾਲ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਨੋਵਾ ਗੱਡੀ ਆ ਰਹੀ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਸ ਵਿੱਚ ਉਹ ਜਿਹੜਾ ਵਾ ਉਹ ਅੱਧਾ ਕਿਲੋ ਹੋ ਰਿਹਾ ਹੈ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ ਉਹ ਭੱਜਣ ਵਿੱਚ ਨੇਰੇ ਦਾ ਫਾਇਦਾ ਕਾਮਯਾਬ ਹੋ ਗਏ ਆ ਉਹਨਾਂ ਨੂੰ ਆਪਾਂ ਫਰਦਰ ਇਨਵੈਸਟੀਗੇਟਿਓਨ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਤੇ ਜਿਹੜੇ ਬਾਬਾ ਨਾਲ ਸੈਕਟਰ ਤੋਂ ਹਾਂ ਇਹ ਅਜਨਾਲਾ ਰਮਦਾਸ ਰੋਡ ਤੋਂ ਬਿਆਲ ਪੱਟੀ ਪਿੰਡ ਆ ਉੱਥੇ ਸਰਹੋਦ ਵੀ ਉਮੀਦ ਹੋ ਸਕਦੀ ਇਹਨਾਂ ਕੋਲ ਬਿਲਕੁਲ ਜੀ ਬਿਲਕੁਲ ਉਮੀਦ ਹੈਗੀ ਆ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਇਨਵੈਸਟੀਗੇਸ਼ਨ ਕਰਦੇ ਆ ਇਨੇ ਸਾਥੀ ਇਹ ਤਿੰਨ ਸਾਥੀ ਨੇ ਦੋ ਪਗੋੜੇ ਆਇ ਇੱਕ ਫੜਿਆ ਗਿਆ ਸਰ ਕੀ ਕੀ ਇਹਨਾਂ ਨੂੰ ਬ੍ਰਾਂਡਲੀ ਦੇ ਆਧਾ ਕਿਲੋ ਹਰੋਏ ਨੇ ਇੱਕ ਨੋਵਾ ਗੱਡੀ ਹੈ ਉਹ ਬ੍ਰਾਂਡ ਜੋ ਇਹ ਕਿਹੜੀ ਜਗ੍ਹਾ ਤੇ ਇਹ ਡਿਆਲ ਭੱਟੀ ਪਿੰਡ ਤੋਂ ਅਜਨਾਲਾ ਰਮਦਾਸ ਰੋਡ ਤੇ ਉੱਥੋਂ